ਬਾਕੀ ਤੁਸੀਂ ਇਹ ਦੇਖ ਸਕਦੇ ਹੋ, ਜਸ਼ਨ ਗਿੱਲ ਦੀ ਇਹ ਫੋਟੋ ਹੈ, ਜਿਹੜਾ ਕਿ ਇੱਕ ਬਲਾਤਕਾਰੀ ਹੈ ਜੀ।
ਪੀਓ ਹੋਏ ਨੂੰ ਕਿੰਨਾ ਚਿਰ ਹੋ ਗਿਆ?
ਪੀਓ ਨੂੰ ਕਿੰਨਾ ਟਾਈਮ ਹੋ ਗਿਆ ਸੀ ਜੀ?
ਡੇਟ ਲਿਖੀ ਹੋਣੀ ਆਰਡਰਾਂ ਦੇ ਵਿੱਚ।
ਪੀਓ ਨੂੰ ਤੇ ਜੱਜ
ਹਾਂਜੀ, ਇੱਕ ਸਾਲ ਹੋ ਗਿਆ ਪੀਓ ਹੋਏ ਨੂੰ ਜੀ।
ਪਰਚਾ ਦਰਜ ਹੋਏ ਨੂੰ?
ਪਰਚਾ 2023 ਦਾ ਪਰਚਾ, ਪੰਜਵੇਂ ਮਹੀਨੇ ਦਾ ਜੀ, ਸੱਤਵੇਂ ਮਹੀਨੇ, ਸੌਰੀ।
ਪਰਚਾ ਇਹ ਸੱਤਵੇਂ ਮਹੀਨੇ ਦਾ ਜੀ। ਹਾਂਜੀ।
ਜਿਹੜਾ ਕਿ ਇਹ ਆਪਣੀ ਬੇਟੀ ਨੂੰ ਏਅਰਪੋਰਟ ਤੇ ਛੱਡਣ ਜਾਂਦਾ ਜੰਮੂ, ਜਦ ਕਿ ਪੁਲਿਸ ਨੂੰ ਪਤਾ ਹੁੰਦਾ ਕਿ ਇਹ ਬੰਦਾ ਜਾ ਕਿੱਥੇ ਰਿਹਾ। ਰਾਤ ਨੂੰ ਇਹ ਘਰ ਆਉਂਦਾ, ਰਾਤ ਨੂੰ ਘਰ ਆ ਕੇ ਸਵੇਰ ਜਲਦੀ ਘਰ ਤੋਂ ਨਿਕਲ ਜਾਂਦਾ, ਨੇਰੇ ਨੇਰੇ, ਕਿ ਸੂਰਜ ਚੜ੍ਹਨ ਤੋਂ ਪਹਿਲਾਂ ਹੀ ਨਿਕਲ ਜਾਂਦਾ ਉੱਥੋਂ। ਤੇ ਜਿਹੜਾ ਕਿ ਪੁਲਿਸ ਪ੍ਰਸ਼ਾਸਨ ਨੂੰ ਪਤਾ ਇਹ ਬੰਦਾ ਕਿੱਥੇ ਆਇਆ, ਕੀ ਕਰਦਾ, ਜਦ ਕਿ ਸੰਡੇ ਨੂੰ ਚਰਚ ਜੰਮੂ ਚ ਲਾਉਂਦਾ ਇਹ। ਮਤਲਬ ਕਿ ਮੀਡੀਆ ਸਾਹਮਣੇ ਨਹੀਂ ਆਉਂਦਾ। ਉੱਥੇ ਬਿਲਕੁਲ ਪਤਾ ਕਿ ਉਸ ਜਗ੍ਹਾ ਦਾ ਪਤਾ ਸਾਨੂੰ ਕਿ ਸਾਡੇ ਨਾਲ ਪੁਲਿਸ ਚੱਲੇ, ਅਸੀਂ ਉਹਨੂੰ ਅਰੈਸਟ ਕਰਾਵਾਂਗੇ, ਪਰ ਲੇਕਿਨ ਪੁਲਿਸ ਹੱਥ ਹੀ ਨਹੀਂ ਪਾਉਂਦੀ ਕਿ ਅਸੀਂ ਨਹੀਂ ਜਾਣਾ, ਜੋ ਤੁਸੀਂ ਕਰਨਾ ਕਰ ਲਓ। ਅੱਗੇ ਤੇ ਪੁਲਿਸ ਇਹ ਕਹਿ ਰਹੀ ਹੈ ਕਿ ਜੋ ਤੁਸੀਂ ਕਰਨਾ ਤੁਸੀਂ ਕਰ ਸਕਦੇ ਹੋ, ਪਰ ਐਦਾਂ ਦੇ ਬੰਦੇ ਬਾਹਰ ਘੁੰਮਦੇ ਨੇ, ਫਿਰ ਆਮ ਪਬਲਿਕ ਕਿੱਥੇ ਜਾਊਗੀ, ਦੱਸੋ?
ਕੋਈ ਪੋਲੀਟੀਕਲ ਬੰਦਾ ਜਿਹੜਾ ਇਹਦੀ ਹਾਲੇ ਤੱਕ ਗ੍ਰਿਫਤਾਰੀ ਨਹੀਂ ਹੋਈ ਪਿੱਛੇ ਕੋਈ?
ਦੇਖੋ ਜੀ, ਉਹਦਾ ਭਰਾ ਇੱਕ ਡੀਆਈਜੀ ਹੈ, ਇੱਕ ਸਰਪੰਚ ਹੈ, ਇੱਕ ਡੀਆਈਜੀ ਪੂਰੀ ਸਿਫਾਰਿਸ਼ ਕਰਦੇ ਨੇ।
ਉਹਦਾ ਭਰਾ ਤੇ ਇੱਕ ਸਰਪੰਚ ਜੀ। ਇਹਨੇ ਗਨਮੈਨ ਜੀ ਦੀ ਆਈ।
ਡੀਆਈਜੀ ਦੇ ਗਨਮੈਨ ਨੇ ਜਿਹੜੀ ਉਹਦੀ ਸਪੋਰਟ ਪੂਰੀ ਕਰਦੇ ਨੇ। ਪੁਲਿਸ ਪ੍ਰਸ਼ਾਸਨ ਤੇ ਬੰਦੇ ਦੇ ਦਬਾਅ ਬਣਾ ਕੇ ਰੱਖਿਆ ਪੂਰਾ ਕਿ ਅਰੈਸਟ ਨਾ ਕਰੋ, ਜੋ ਹੁੰਦਾ ਉਹ ਹੋਣ ਦਿਓ। ਉਹ ਤੋਂ ਬਾਅਦ ਚ ਇਹਨੂੰ ਡਰਾਉਣਾ ਧਮਕਾਉਣਾ ਸ਼ੁਰੂ ਕਰਦੇ। ਇਹ ਬੰਦਾ ਅੱਜ ਪਹਿਲਾਂ ਵੀ ਦੱਸ ਚੁੱਕੇ ਕਿ ਘਰ ਵੇਚ ਕੇ ਅੰਮ੍ਰਿਤਸਰ ਰਹਿ ਰਿਹਾ ਤੇ ਫੋਨ ਬੰਦ ਕਰਕੇ ਇਹਦਾ ਇਹ ਇੰਨਾ ਕੁ ਡਰਾ ਰੱਖਿਆ ਇਹ ਬੰਦਾ ਕਿ ਮੀਡੀਆ ਸਾਹਮਣੇ ਆਊਗਾ, ਤੇਰਾ ਇਲਜ਼ਾਮ ਬੁਰਾ ਤੇ ਤੇਰੀ ਕੁੜੀ ਨਾਲ ਤਾਂ ਮਾਰ ਦਿੱਤਾ ਗਿਆ, ਤੈਨੂੰ ਵੀ ਮਾਰ ਦਿੱਤਾ ਜਾਊਗਾ। ਤੇ ਪੁਲਿਸ ਦੀ ਇਹ ਦੇਖੋ ਕਿੱਡੀ ਬੜੀ ਗਲਤੀ ਹੈ ਕਿ ਇੱਕ ਐਕਸੀਡੈਂਟ 'ਚ ਕੇਸ ਬਣਾ ਦਿੱਤਾ ਗਿਆ 304 ਏ ਧਾਰਾ।
ਕਿੱਦਾਂ ਹੋਈ ਸੀ ਮੌਤ ਕੁੜੀ ਦੀ, ਉਹ ਦੱਸੋ ਥੋੜਾ।
ਕੁੜੀ ਜਦੋਂ ਕਿ ਕੁੜੀ ਪ੍ਰੈਗਨੈਂਟ ਹੋ ਜਾਂਦੀ ਹੈ ਜੀ, ਕੁੜੀ ਪ੍ਰੈਗਨੈਂਟ ਹੋ ਜਾਂਦੀ ਹੈ ਤਾਂ ਉਹਦਾ ਅਬੋਰਸ਼ਨ ਕਰਾਉਂਦਾ ਜਸ਼ਨ ਗਿੱਲ ਘਰਦਿਆਂ ਤੋਂ ਚੋਰੀ, ਘਰਦਿਆਂ ਤੋਂ ਚੋਰੀ ਅਬੋਰਸ਼ਨ ਕਰਾਉਂਦਾ ਤੇ 2 ਦਿਨ ਬਾਅਦ ਕੁੜੀ ਨੂੰ ਪੇਨ ਹੁੰਦਾ ਤੇ ਉਹ ਆਪਣੀ ਮਾਂ ਨੂੰ ਦੱਸਦੀ ਆ ਕੇ। ਉਹ ਤੋਂ ਬਾਅਦ ਉਹ ਕਹਿੰਦਾ ਮੈਂ ਪ੍ਰੇਅਰ ਕਰ ਦਿੰਦਾ। ਪ੍ਰੇਅਰ ਕਰਕੇ ਉਹਨੂੰ 5000 ਰੁਪਏ ਦਿੱਤਾ ਜਾਂਦਾ ਕਿ ਬਹੁਤ ਵੱਡੀ ਰਕਮ ਹੈ ਇਹਦੇ ਲਈ, ਕਿ 5000 ਰੁਪਇਆ ਦੇ ਕੇ ਇਹਨਾਂ ਨੂੰ, ਮਤਲਬ ਇੱਕ ਲਾਲਚ ਦੇ ਕੇ 5000 ਦਾ ਕਿ ਤੁਸੀਂ ਮੀਡੀਆ ਸਾਹਮਣੇ ਨਾ ਆਇਓ। ਉਹਦੀ 2 ਦਿਨ ਬਾਅਦ ਪੇਨ ਹੋਣਾ ਸ਼ੁਰੂ ਹੁੰਦਾ, ਹਸਪੀਟਲ ਲੈ ਕੇ ਜਾਂਦੇ ਆ, ਉਹਦੀ ਉੱਥੇ ਡੈਥ ਹੋ ਜਾਂਦੀ ਹੈ। ਕੁੜੀ ਨੂੰ ਐਡਾ ਕੁ ਡਰਾ ਰੱਖਿਆ ਸੀ ਇਹ ਬੰਦੇ ਨੇ, ਉਹ ਸਹਿਮ ਕੇ ਡਰ ਕੇ ਉਹਦੀ ਮੌਤ ਹੋ ਜਾਂਦੀ ਹੈ। ਤੇ ਪੁਲਿਸ ਨੇ ਐਡਾ ਕੁ ਘਟੀਆ ਕੰਮ ਕੀਤਾ ਕਿ 304 ਏ ਧਾਰਾ ਲਾ ਦਿੱਤੀ ਕਿ ਐਕਸੀਡੈਂਟ ਬਣਾ ਦਿੱਤਾ। 376 304 ਕਿਵੇਂ ਐਕਸੀਡੈਂਟ ਦੀ ਧਾਰਾ ਬਣਾ ਸਕਦੇ ਹੋ? ਅਸੀਂ ਹਾਈ ਕੋਰਟ ਜਾਵਾਂਗੇ ਕਿ ਜਿਹੜੇ ਪੁਲਿਸ ਨੇ ਤੁਹਾਡੇ ਨਾਲ ਲਿੱਤੇ, ਮੈਂ ਤੁਹਾਨੂੰ ਮੀਡੀਆ ਸਾਹਮਣੇ ਦਿਖਾਉਣਾ ਚਾਹੁੰਦਾ, ਦੁਬਾਰੇ ਫੇਰ ਨਾ ਬੋਲਾਂਗਾ, ਜਿਹੜੀ ਪੂਰੀ ਇਸ ਟਾਈਮ ਜਸ਼ਨ ਗਿੱਲ ਦੀ ਸਪੋਰਟ ਕਰਦੇ ਨੇ। ਉਹ ਤੋਂ ਇੱਕ ਹੋਰ ਫੋਟੋ ਸੀਗੀ ਭਾਈ, ਦਿਓ। ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਇੱਕ ਨਰਸਿੰਗ ਦਾ ਕੋਰਸ ਕਰਦਾ ਸੀਗਾ ਇਹ ਬੰਦਾ। ਇਹ ਪੁਲਿਸ ਦੀ ਵਰਦੀ 'ਚ ਫੋਟੋਆਂ ਧਰਾ ਕੇ ਇਹਨਾਂ ਨੂੰ ਉੱਤੋਂ ਭੇਜਦਾ ਪਿਆ, ਤੁਸੀਂ ਸਾਡਾ ਕਹਿੰਦਾ ਕੁਝ ਨਹੀਂ ਵਿਗਾੜ ਸਕਦੇ। ਜਿਹੜਾ ਪੁਲਿਸ ਅਧਿਕਾਰੀ ਨੇ ਉਹਨਾਂ ਦੇ ਨਾਂ ਰਵਿੰਦਰ ਕੁਮਾਰ ਬਰਿਆਲੀ ਚੌਂਕੀ ਐਸਆਈ, ਜਤਿੰਦਰ ਕੁਮਾਰ ਐਸਐਚਓ ਦੀਨਾਨਗਰ, ਮਤਲਬ ਦੀਨਾਨਗਰ ਥਾਣੇ ਦਾ ਹੀ ਮੁਕੱਦਮਾ ਹੈ। ਤੇ ਡੈਨੀਵਾਲ ਗਿੱਲ ਸਰਪੰਚ ਪਾਸਟਰ ਦਾ ਭਰਾ, ਅਸੀਸ ਗਿੱਲ ਨਕਲੀ ਪੁਲਿਸ ਵਾਲਾ ਜਿਹੜਾ ਕਿ ਇਹੀ ਹੈ ਨਾ ਜੀ, ਇਹ ਇਹੀ ਹੈ ਜੀ ਅਸੀਸ ਗਿੱਲ।
ਮੰਗਲ ਸਿੰਘ।
ਬਖਸ਼ੀਸ਼ ਚੰਦ ਐਸਪੀਡੀ ਗਨਮੈਨ ਉਹਦਾ ਜੀ, ਜਿਹੜਾ ਤੰਗ ਪਰੇਸ਼ਾਨ ਕਰਦਾ ਇਹਨਾਂ ਨੂੰ ਜੀ। ਚਰਚ
ਇਹ ਜਾਰਜ
ਜਾਰਜ ਮਸੀਹ ਚਾਚੇ ਦਾ ਮੁੰਡਾ, ਐਸਪੀ ਸਰਪੰਚ ਦਾ ਮਾਮਾ, ਜੋ ਕਿ ਜੰਮੂ ਕਸ਼ਮੀਰ 'ਚ ਇਸ ਟਾਈਮ ਐਸਪੀ ਹੈ।
ਸਾਲਾ
ਤੇ ਅਮਰੀਤ ਰੰਧਾਵਾ ਐਸਐਚਓ ਜਿਹੜਾ ਇਸ ਟਾਈਮ ਹੁਣ ਇਸ ਟਾਈਮ ਉਸ ਥਾਣੇ 'ਚ ਹੈ।
ਜਿਹੜਾ ਐਸ
ਤੇ ਮਨੀ ਬੈਂਸ ਥਾਣੇ ਦਾ ਮੁਨਸ਼ੀ ਇਸ ਟਾਈਮ।
ਜਿਹੜਾ ਮੁੰਸ਼ੀ ਹੈ।
ਮਤਲਬ ਇੱਥੇ ਐਡਾ ਕੁ ਦਬਾਅ ਪਾ ਕੇ ਰੱਖਿਆ ਹੋਇਆ ਉਹ ਬੰਦਿਆਂ ਨੇ ਕਿ ਇਹ ਕਾਰਵਾਈ ਨਾ ਕਰ ਸਕਣ ਕੋਈ ਵੀ। ਐਦਾਂ ਦੇ ਬੰਦੇ ਇਸ ਟਾਈਮ ਜੰਮੂ ਸ਼ਰੇਆਮ ਬੰਦਾ ਘੁੰਮ ਰਿਹਾ, ਆਪਣੇ ਘਰਦਿਆਂ ਨੂੰ ਛੱਡਣ ਜਾ ਰਿਹਾ ਏਅਰਪੋਰਟ ਤੇ। ਤੁਹਾਨੂੰ ਵੀਡੀਓ ਵੀ ਮੈਂ ਦਿਖਾ ਦਿੰਦਾ ਉਹਨਾਂ ਦੀ। ਉਹ ਆਪਣੇ ਘਰਦਿਆਂ ਨੂੰ ਛੱਡਣ ਜਾਂਦਾ ਉਹ ਏਅਰਪੋਰਟ ਤੇ, ਪੁਲਿਸ ਕਹਿੰਦੀ ਸਾਨੂੰ ਕੋਈ ਨਾ ਘਰ-ਬਾਰ ਆਉਂਦਾ ਨਾ ਕੋਈ ਕਿਤੇ, ਸਾਨੂੰ ਦੱਸੋ। ਜਦ ਦੱਸਣ ਜਾਂਦੇ ਆ ਉਹ ਬੰਦੇ ਨੂੰ ਡਰਾਇਆ ਜਾਂਦਾ, ਧਮਕਾਇਆ ਜਾਂਦਾ। ਇਹ ਇਹਦੀ ਵੀਡੀਓ ਜੀ।
ਔਰ ਵੀਡੀਓ ਥੋੜ੍ਹੀ ਵਧੀਆ।
एक तो लड़की की उम्र कितनी थी और उसका कोई डाइंग डिक्लेरेशन कुछ था, कुछ किसी ने रिकॉर्ड किया था?
ਲੜਕੀ ਦੀ 21 ਸਾਲ ਸੀ,
22 ਸਾਲ ਉਮਰ।
ਏਜ 22 ਸਾਲ ਸੀਗੀ ਜੀ ਉਹਦੀ ਜੀ, ਕੁੜੀ ਦੀ ਏਜ 22 ਸਾਲ ਸੀ। ਕੁੜੀ ਦੀ ਫੋਟੋ ਦਿਖਾ ਸਕਦਾ ਮੀਡੀਆ ਸਾਹਮਣੇ ਜਿਹੜੀ ਕੁੜੀ ਦਾ ਹੋਇਆ ਸੀਗਾ ਜੀ?
नहीं, वो पिक्चर में पर ये आप ये पूछना चाहेंगे कि रिलेशनशिप कंसेंशुअल था या आप कैसे कह सकते हैं कि ये जबरदस्ती था?
ਠੀਕ ਹੈ, ਰਹਿਣ ਦਿਓ। ਨਹੀਂ, ਉਹ ਸੀ ਜ਼ਬਰਦਸਤੀ ਸੀਗਾ ਜੀ ਇਹ। ਇੱਕੋ ਕੁੜੀ ਜਦ ਘਰਦਿਆਂ ਨੂੰ ਦੱਸਣਾ ਚਾਹੇ, ਉਹ ਤੋਂ ਬਾਅਦ ਉਹਦਾ ਅਬੋਰਸ਼ਨ ਕਰਾ ਕੇ ਉਹਨੂੰ ਨਾਲ ਦੀ ਨਾਲ ਉਹਦਾ ਕਰਕੇ ਉਹਨੂੰ ਮਾਰ ਦਿੱਤਾ ਜਾਂਦਾ। ਉੱਤੋਂ ਡਾਕਟਰਾਂ ਨੇ ਵੀ ਜਿਹੜੀ ਉਹਨੂੰ ਪੈਸੇ ਦੇ ਕੇ ਰਿਪੋਰਟ ਵੀ ਪੋਸਟਮਾਰਟਮ ਦੀ, ਭਾਜੀ ਕੀ ਲਿਖਿਆ ਸੀਗਾ ਉਹ 'ਚ, ਉਹ ਰਿਪੋਰਟ ਵੀ ਸਾਨੂੰ ਘੱਟੋ ਘੱਟ 2, 2.5, 3 ਮਹੀਨੇ ਬਾਅਦ ਦਿੱਤੀ ਸੀਗੀ ਰਿਪੋਰਟ ਵੀ। ਇਹਨਾਂ ਨੇ ਚੱਕਰ ਮਾਰਦੇ ਥੱਕ ਗਏ, ਅੱਜ ਦੇ ਰਹੇ ਰਿਪੋਰਟ, ਕੱਲ੍ਹ ਦੇ ਰਹੇ। ਪੋਸਟਮਾਰਟਮ ਦੌਰਾਨ ਦੇਖੋ ਤੁਸੀਂ ਐਕਸੀਡੈਂਟ ਕੇਸ ਬਣਾਇਆ ਗਿਆ, ਕਿੱਡੀ ਵੱਡੀ ਗੱਲ ਹੈ ਜੀ।
ਕਿੱਦਾਂ ਐਕਸੀਡੈਂਟ, ਕਿੱਦਾਂ ਕੀ ਮੌਤ ਹੋਈ, ਕਿਸ ਤਰ੍ਹਾਂ ਜਾ ਰਹੀ ਸੀ?
ਅਬੋਰਸ਼ਨ ਤੋਂ ਬਾਅਦ ਉਹਦੀ ਮੌਤ ਹੋਈ, ਐਕਸੀਡੈਂਟ ਤਾਂ ਬਣਾਇਆ ਗਿਆ ਨਾ ਪੁਲਿਸ ਪ੍ਰਸ਼ਾਸਨ ਵੱਲੋਂ।
ਐਕਸੀਡੈਂਟ 'ਚ ਕੀ ਲਗਾਇਆ? ਸਾਈਕਲ ਤੇ ਜਾ ਰਹੀ ਸੀ, ਸਕੂਟਰ ਤੇ ਜਾ ਰਹੀ ਸੀ, ਕਿੱਦਾਂ ਹੋਇਆ? 304 ਇਹ ਰੋਡ ਐਕਸੀਡੈਂਟ ਦਾ ਕੀ ਹੈ?
ਕੁਛ ਲਿਖਿਆ ਸੀ ਭਾਜੀ ਉਹ 'ਚ?
ਨਹੀਂ, 304 ਜਿਹੜੀ ਇਹ ਲਾਈ ਸੀ ਸਰ।
ਹਾਂ ਭਾਜੀ, ਉਹ 'ਚ ਕੁਛ ਨਹੀਂ ਦਿਖਾਇਆ, ਸਿਰਫ ਨਾਰਮਲੀ ਐਕਸੀਡੈਂਟ ਦਿਖਾਤਾ। ਐਫਆਈ ਤੁਹਾਨੂੰ ਸਾਰਿਆਂ ਨੂੰ ਕਾਪੀ ਦੇ ਦੂੰ, ਤੁਸੀਂ ਚੈੱਕ ਕਰ ਲਿਓ। ਤੁਹਾਨੂੰ ਮੀਡੀਆ 'ਚ ਮੈਂ ਗਰੁੱਪ 'ਚ ਪਾ ਦਾਂਗਾ, ਤੁਸੀਂ ਚੈੱਕ ਕਰ ਸਕਦੇ ਹੋ।
ਤੁਸੀਂ ਕਹਿੰਦੇ ਹੋ ਅਬੋਰਸ਼ਨ ਦੌਰਾਨ ਉਹਦੀ ਸਿਹਤ ਖਰਾਬ ਹੋਈ ਤੇ ਇਹਦੀ ਜਾਨ ਚਲੀ ਗਈ, ਕੀ ਹੈ ਗੱਲ?
ਬਿਲਕੁਲ ਜੀ, ਬਿਲਕੁਲ।
ਕੁੜੀ ਨੇ ਮਰਨ ਤੋਂ ਪਹਿਲਾਂ ਕੋਈ ਸਟੇਟਮੈਂਟ ਦਿੱਤੀ ਸੀ, ਕੋਈ ਬਿਆਨ ਆਇਆ ਉਸਦਾ?
ਨਹੀਂ, ਉਹਦਾ ਕੋਈ ਬਿਆਨ ਨਹੀਂ।
ਕੁੜੀ ਨੇ ਆਪਣੀ ਸਿਰਫ ਮਾਂ ਨੂੰ ਦੱਸਿਆ ਸੀਗਾ, ਉਹਦੀ ਹਾਲਤ ਬਹੁਤ ਖਰਾਬ ਸੀਗੀ, ਬਹੁਤ ਜ਼ਿਆਦਾ ਬਲੀਡਿੰਗ ਹੋਣ ਲੱਗੀ ਸੀਗੀ ਬਹੁਤ ਜ਼ਿਆਦਾ।
ਉਹਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੋ ਗਈ ਸੀ।
ਮਾਤਾ ਨੇ ਉਹਦੀ ਨੇ ਪੁੱਛਿਆ ਵੀ ਕੀ ਹੋਇਆ, ਉਹਨਾਂ ਨੇ ਦੱਸਿਆ, ਜਦੋਂ ਗੱਲਬਾਤ ਦੱਸੀ, ਕਹਿੰਦੀ ਮੈਨੂੰ ਪਾਪਾ ਤੋਂ ਡਰ ਲੱਗਦਾ ਵਿਚਾਰੇ ਕਿ ਮੈਂ ਪਾਪਾ ਦੇ ਸਾਹਮਣੇ ਕੀ, ਫਾਦਰ ਸਾਹਮਣੇ ਕੀ ਗੱਲ ਕਰਾਂਗੀ।
ਆਪਣੀ ਛੋਟੀ ਭੈਣ ਨੂੰ ਉਹਨੇ ਸਾਰਾ ਕੁਝ ਦੱਸਿਆ।
ਉਹਨੇ ਆਪਣੀ ਇੱਕ ਛੋਟੀ ਭੈਣ ਨੂੰ ਦੱਸਿਆ ਵੀ ਮੇਰੇ ਨਾਲ ਆਹ ਗੱਲਬਾਤ ਹੋਈ ਹੈ।
ਹਾਂ, ਉਹਨੂੰ ਦੱਸਿਆ।
ਜਿੱਥੋਂ ਤੱਕ ਅਸੀਂ ਫਿਰ ਦੁਬਾਰੇ ਇਹਨੂੰ ਹਸਪੀਟਲ ਲੈ ਕੇ ਗਏ 2 ਦਿਨ ਬਾਅਦ, ਜਦੋਂ ਬਲੀਡਿੰਗ ਹੋਣ ਲੱਗ ਗਈ, ਪੇਨ ਹੋਣ ਲੱਗ ਗਿਆ, ਉੱਥੇ ਜਾ ਕੇ ਉਹਨਾਂ ਦੀ ਮੌਤ ਹੋ ਜਾਂਦੀ ਹੈ।
ਕਿ ਇਹ ਪਾਸਟਰਾਂ ਦੇ ਨਾਂ ਤੇ ਇੱਕ ਜਸ਼ਨ ਗਿੱਲ ਇੱਕ ਕਲੰਕ ਹੈ ਤੇ ਇਸ ਟਾਈਮ ਇਹ ਡਰਦਾ ਫਿਰਦਾ ਜੰਮੂ 'ਚ, ਇਸ ਟਾਈਮ ਪੰਜਾਬ ਛੱਡ ਕੇ ਜੰਮੂ 'ਚ ਚਰਚ ਚਲਾਉਂਦਾ ਪਿਆ। ਪੁਲਿਸ ਨੂੰ ਪਤਾ ਹੈ, ਫਿਰ ਵੀ ਉਹਨੂੰ ਹੱਥ ਨਹੀਂ ਪਾ ਰਹੀ। ਦੱਸੋ ਕਿੱਦਾਂ ਦਾ ਪ੍ਰਸ਼ਾਸਨ ਹੈ ਗੁਰਦਾਸਪੁਰ ਦਾ? ਡੀਐਸਪੀ, ਐਸਐਚਓ, ਹੋਰ ਥਾਣੇ ਦੇ ਮੁਨਸੀ ਜਿਹੜੇ ਪੂਰੀ ਉਹਦੀ ਸਪੋਰਟ ਕਰਦੇ ਨੇ, ਯਾਨੀ ਪੈਸਾ ਲੈ ਕੇ ਸਪੋਰਟ ਕਰਦੇ ਨੇ, ਇਹੀ ਕਹਿ ਸਕਦੇ ਆ, ਤਾਂ ਹੋਰ ਤਾਂ ਕੋਈ ਕਹਿ ਨਹੀਂ ਸਕਦੇ ਸੀ।
ये मेडिकल नेग्लिजेंस का भी केस आपको था?
ਹਾਂਜੀ,
मेडिकल नेग्लिजेंस, क्योंकि हॉस्पिटल की कार्रवाई के बाद डेथ हुई, तो जो हॉस्पिटल्स में है उसके ऊपर नेग्लिजेंस का केस भी है।
ਨਹੀਂ ਉਹ ਹੈਗਾ ਭਾਜੀ, ਨਕਲ ਦਾ ਕੇਸ ਹੈਗਾ ਉਸ 'ਚ? ਹਸਪੀਟਲ ਤੇ ਕੇਸ ਕੀਤਾ ਤੁਸੀਂ? ਹੈਂ, ਨਹੀਂ ਕੀਤਾ?
ਨਹੀਂ ਜੀ, ਨਹੀਂ, ਇਹ ਆਪਾਂ ਜਿਹੜੀ ਗੁਰਦਾਸਪੁਰ ਤੋਂ ਆਪਾਂ ਕਰਾਇਆ ਹੀ ਹੈ ਨਾ, ਉਹ 'ਤੇ ਮੈਂ ਕੀਤਾ ਸੀ ਅਤੇ ਉਹ ਜਿਹੜੇ ਪੁਲਿਸ ਵਾਲਿਆਂ ਨੇ ਜੀ, ਉਹਨੂੰ ਕਹਿੰਦੇ ਆ ਵੀ ਇਹਦੀ ਡਿਊਟੀ ਨਹੀਂ ਹੈ ਉਸ ਟਾਈਮ ਜੀ।
ਨਹੀਂ ਨਾ ਕੁਛ।
ਜਦ ਕਿ
ਬੋਲੋ, ਕੋਈ ਨੀ, ਬੋਲੋ।
ਜਦੋਂ ਜੀ ਮੈਂ ਆਪਣੀ ਬੇਟੀ ਨੂੰ ਹੋਸਪਿਟਲ ਗੁਰਦਾਸਪੁਰ 'ਚ ਲੈ ਕੇ ਗਿਆ ਜੀ, ਉਸ ਟਾਈਮ ਰਾਤ ਹੋਰ ਡਾਕਟਰ ਦੀ ਡਿਊਟੀ ਸੀ ਜੀ ਅਤੇ ਦਿਨੇ ਡਾਕਟਰ ਰਚਨਾ ਬਾਵਾ ਦੀ ਆਈ ਹੈ ਡਿਊਟੀ। ਉਹਨੇ ਆਪਣੀ ਡਿਊਟੀ ਦੇ ਦੌਰਾਨ ਉਦੋਂ ਉੱਥੇ ਸਰਪੰਚ ਆਇਆ, ਉਹਦਾ ਭਰਾ ਪਾਸਟਰ ਦਾ, ਅਤੇ ਪਾਸਟਰ ਹੀ ਅਤੇ ਇੱਕ ਅਣਪਛਾਤਾ ਬੰਦਾ ਸੀ ਜੀ। ਉਹਨਾਂ ਨੇ ਆਣ ਕੇ ਡਾਕਟਰ ਨੂੰ ਕਹਿ ਕੇ ਅਤੇ ਛੁੱਟੀ ਕਰਾ ਦਿੱਤੀ, ਅਤੇ ਜਦ ਕਿ ਡਾਕਟਰ ਦੀ ਮੇਰੇ ਕੋਲੋਂ ਪਰਚੀਆਂ ਹੈਗੀਆਂ ਨੇ, ਸਲਿੱਪ ਹੈਗੀ ਹੈ ਜੀ, ਜਿਹਦੇ ਵਿੱਚ ਡਾਕਟਰ ਨੇ ਉਹ ਇਲਾਜ ਨਹੀਂ ਕੀਤਾ ਅਤੇ ਆਪਣੇ ਸਾਈਨ ਉਹਦੇ ਕੀਤੇ ਦੇ ਆ। ਅਤੇ ਹੁਣ ਜਦੋਂ ਮੈਂ ਪੁਲਿਸ ਨੂੰ ਦੱਸਦਾ ਜਾ ਕੇ, ਅਤੇ ਪੁਲਿਸ ਵਾਲੇ ਕਹਿੰਦੇ ਇਹ ਤਾਂ ਆਪਣੀ ਡਿਊਟੀ, ਇਹਨੇ ਆਪਣੀ ਡਿਊਟੀ ਵਿੱਚ ਦਾਖਲ ਹੀ ਐਡਮਿਟ ਨਹੀਂ ਕੀਤਾ ਬੇਟੀ ਤੁਹਾਡੀ ਨੂੰ ਜੀ। ਅਤੇ ਜਦੋਂ ਮੈਂ ਹੁਣ ਸਾਰੇ ਕੋਈ ਪ੍ਰੂਫ ਵੀ ਉਹਨਾਂ ਨੂੰ ਦਿੰਦਾ ਪੁਲਿਸ ਨੂੰ ਜੀ, ਹੁਣ ਮੈਂ ਅਦਾਲਤ ਵਿੱਚ ਵੀ ਲਾਏ ਦੇ ਆ ਜੀ ਵੀ ਇਹ ਦੇਖੋ ਜੀ, ਇਹ ਡਾਕਟਰ ਦੇ ਸਾਈਨ ਆ, ਉਹਨੇ ਉੱਥੋਂ ਮਤਲਬ ਛੁੱਟੀ ਕਰਾ ਦਿੱਤੀ ਜੀ।
ਮਤਲਬ ਦੇਖੋ, ਇਹ ਦਰਦ ਭਰੀ ਕਹਾਣੀ ਹੈ ਜੀ ਇਹਦੀ। ਅਸੀਂ ਹੁਣ ਜਿਹੜਾ ਕਿ ਪੁਲਿਸ ਵਾਲੇ ਡਰਾਉਂਦੇ ਉਹਨਾਂ ਦੀ ਅਸੀਂ ਕੇਸ ਦੀ, ਇਹਦੀ ਕੇਸ ਦੀ ਸੀਬੀਆਈ ਤੋਂ ਜਾਂਚ ਕਰਾਵਾਂਗੇ ਬਈ ਜਿਹੜਾ ਤੁਸੀਂ ਕੀਤਾ ਝੂਠਾ ਪਰਚਾ, ਇਹ ਜਿਹੜਾ 304 ਦਾ ਕੀਤਾ ਐਕਸੀਡੈਂਟ 'ਚ, ਉਹਦੀ ਅਸੀਂ ਛਾਣਬੀਣ ਕਰਾਵਾਂਗੇ ਤੇ ਸੀਬੀਆਈ ਤੱਕ ਜਾਵਾਂਗੇ। ਮੈਂ ਤੁਹਾਡੋਂ ਇਹੀ ਕਹਿਣਾ ਚਾਹੁੰਦਾ, ਜਿਹੜਾ ਪਾਸਟਰ ਹੈ ਜਲਦ ਤੋਂ ਜਲਦ ਪੁਲਿਸ ਇਹਨੂੰ ਅਰੈਸਟ ਕਰੇ ਤੇ ਇਹਨੂੰ
ਅਤੇ ਕੁਲਵੰਤ ਕੌਰ ਦਾ ਨਾਮ ਵਿੱਚ ਪਾਉਣ ਜੀ।
ਤੇ ਕੁਲਵੰਤ ਕੌਰ ਦਾ ਨਾਮ ਵਿੱਚ ਪਾਉਣ। ਅਸੀਂ ਡੀਜੀਪੀ ਦਫ਼ਤਰ ਤੇ ਹਾਈ ਕੋਰਟ, ਸੀਬੀਆਈ ਨੂੰ ਆਪਾਂ ਕੇਸ ਦੀ ਜਾਂਚ ਕਰਾਵਾਂਗੇ। ਤੇ ਹੋਰ ਕੁਝ ਬੋਲਣਾ? ਬੋਲ ਦੋ, ਕੁਝ ਹੋਰ ਬੋਲਣਾ?
ਬਸ।
ਬਸ ਠੀਕ ਹੈ, ਧੰਨਵਾਦ ਜੀ, ਬਸ।
ਧੰਨਵਾਦ।